ਤਾਂ ਸਮਾਂ ਇਸ ਵੇਲੇ 10 ਵਜੇ ਦਾ ਹੋ ਚੁੱਕਾ ਹੈ। ਚੱਬੇਵਾਲ 'ਚ ਮੌਜੂਦ ਆ। 8% ਵੋਟ ਪੈ ਚੁੱਕੀ ਹੈ। ਲੋਕੀ ਲਗਾਤਾਰ ਆਪਣੇ ਆਪਣੇ ਘਰਾਂ ਚੋਂ ਨਿਕਲ ਕੇ ਵੋਟ ਪਾਉਣ ਆ ਰਹੇ ਨੇ। ਰੁਝਾਨ ਵਾਧਾ ਹੋਇਆ ਹੋਇਆ ਹੌਲੀ ਹੌਲੀ ਨਜ਼ਰ ਵੀ ਆ ਰਿਹਾ ਔਰ ਇਸ ਵੇਲੇ ਐਡਵੋਕੇਟ Ranjit Kumar ਕਾਂਗਰਸ ਦੇ ਉਮੀਦਵਾਰ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਨਮਸਕਾਰ।
ਕਿਵੇਂ ਲੱਗ ਰਿਹਾ ਰੁਝਾਨ ਇਸ ਵੇਲੇ? ਤੁਸੀਂ ਬੂਥਾਂ ਤੇ ਜਾ ਰਹੇ ਹੋ ਅਲੱਗ-ਅਲੱਗ, ਲੋਕੀ ਕੀ ਕਹਿੰਦੇ ਨੇ, ਕਿੱਦਾਂ ਦਾ ਇਸ ਵੇਲੇ ਰੁਝਾਨ ਚੱਲ ਰਿਹਾ?
ਦੇਖੋ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਐਂ ਲੱਗ ਰਿਹਾ ਕਿ ਇਲਾਕੇ ਦੇ ਲੋਕ ਜਿਹੜੇ ਹੈਗੇ ਆ ਇਸ ਵੇਲੇ ਕਾਂਗਰਸ ਨੂੰ ਜਿਤਾਉਣ ਲਈ ਪੱਬਾਂ ਭਾਰ ਹੈ ਔਰ ਬੜਾ ਉਤਸ਼ਾਹ। ਤੁਸੀਂ ਦੇਖੋ, ਹਲੇ 10 ਵੀ ਨਹੀਂ ਵਜੇ, 12% ਦੇ ਕਰੀਬ ਜਿਹੜੀ ਹੈ ਵੋਟਿੰਗ ਹੋ ਚੁੱਕੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਔਰ ਪੂਰੀ ਉਮੀਦ ਹੈ ਕਿ ਚੱਬੇਵਾਲ ਹਲਕੇ ਦੇ ਵਿੱਚੋਂ ਕਾਂਗਰਸ ਪਾਰਟੀ ਹੀ ਜਿੱਤੇਗੀ।
ਲੋਕੀ ਜਿਹੜੇ ਕੰਮ ਹੈਗੇ, ਲੋਕੀ ਕੰਮ ਤੋਂ ਨਾ ਖੁਸ਼ ਹੈਗੇ ਨੇ, ਕਿੱਦਾਂ ਦੇ ਕੰਮ ਹੈਗੇ ਜਿਹੜੇ ਫੌਰੀ ਤੌਰ ਤੇ ਜਿੱਤਣ ਤੋਂ ਬਾਅਦ ਤੁਹਾਡੇ ਕੀਤੇ ਜਾਣੇ ਨੇ ਹਲਕੇ ਦੇ?
ਦੇਖੋ, 2022 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ 36 ਪ੍ਰਕਾਰ ਦੇ ਲੋਕਾਂ ਨਾਲ ਵਾਅਦੇ ਕੀਤੇ, ਮਤਲਬ ਕਿ ਦੁਨੀਆ ਭਰ ਦੇ ਵਾਅਦੇ ਕੀਤੇ। ਇੰਨਾ ਤੁਹਾਡੇ ਕੋਲ ਟਾਈਮ ਨਹੀਂ ਆਪਾਂ ਜੇ ਡਿਸਕਸ ਕਰੀਏ, ਬਹੁਤ ਲੰਬਾ ਹੈਗਾ। ਬਟ ਦੇਖੋ, ਮੇਨ ਇਹਨਾਂ ਦਾ ਜਿਹੜਾ ਭ੍ਰਸ਼ਟਾਚਾਰ ਦਾ ਮੁੱਦਾ ਸੀਗਾ, ਉਹਦੇ ਤੇ ਕੋਈ ਕਾਰਵਾਈ ਨਹੀਂ, ਬਲਕਿ ਡਾਕਟਰ ਰਾਜ ਕੁਮਾਰ ਦੇ ਉੱਪਰ ਭ੍ਰਸ਼ਟਾਚਾਰ ਦੇ ਇਲਜ਼ਾਮ ਲੱਗੇ, ਉਹਦੇ ਤੇ FIR ਕਰਕੇ ਉਹਨੂੰ ਜੇਲ੍ਹ ਡੱਕਣ ਦੀ ਬਜਾਏ ਇਹਨਾਂ ਨੇ ਉਹਨੂੰ ਟਿਕਟ ਦੇ ਕੇ ਨਵਾਜਿਆ। ਹੁਣ ਦੂਜਾ ਇਹਨਾਂ ਦਾ ਪ੍ਰੋਪਗੈਂਡਾ ਸੀ ਪਰਿਵਾਰਵਾਦ ਦਾ, ਹੁਣ ਡਾਕਟਰ ਰਾਜ ਕੁਮਾਰ ਦੇ ਮੁੰਡੇ ਨੂੰ ਟਿਕਟ ਦੇ ਦਿੱਤੀ। ਇਹ ਪਰਿਵਾਰ ਦੋਨੋਂ ਚੀਜ਼ਾਂ ਜਿਹੜੇ ਨੇ ਮੇਨ ਮੁੱਦੇ ਸੀਗੇ ਕੇਜਰੀਵਾਲ ਸਾਹਿਬ ਦੇ ਔਰ ਭਗਵੰਤ ਮਾਨ ਦੇ, ਦੋਨਾਂ ਮੁੱਦਿਆਂ ਤੇ ਇਹਨਾਂ ਨੇ ਬੇਦਾਵਾ ਕੀਤਾ ਔਰ ਪਿੱਠ ਦਿਖਾਈ ਲੋਕਾਂ ਨੂੰ। ਤੀਜੀ ਗੱਲ ਇਹ ਹੈ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਉਹ 3 ਸਾਲ ਹੋ ਗਏ, ਉਹ ਬੇਅਦਬੀਆਂ ਦੇ ਦੋਸ਼ੀਆਂ ਦੇ ਪ੍ਰਤੀ ਸਰਕਾਰ ਦੀ ਜਿਹੜਾ ਰਵੱਈਆ ਹੈ, ਉਹ ਮਤਲਬ ਕਿ ਇੱਕ ਤਰੀਕੇ ਨਾਲ ਐਂ ਲੱਗ ਰਿਹਾ ਵੀ ਜਿੱਦਾਂ ਇਹਨਾਂ ਦੀ ਉਹਨਾਂ ਨਾਲ ਮਿਲੀ ਭਗਤ ਹੈ। ਚੌਥੀ ਗੱਲ ਜਿਹੜੀ ਹੈ, ਕਿਸਾਨਾਂ ਨਾਲ ਜਿਹੜਾ MSP ਦੇਣ ਦੀ ਇਹ ਗੱਲ ਕਰਦੇ ਸੀ, ਝੋਨਾ 1.5 ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਹੱਲੇ ਵੀ ਝੋਨਾ ਜ਼ਮੀਨ ਉੱਤੇ ਪਿਆ, ਮੰਡੀਆਂ ਦੇ ਵਿੱਚ ਪਿਆ। ਉਹਨਾਂ ਕਿਸਾਨਾਂ ਨੂੰ ਵਿਚਾਰਿਆਂ ਨੂੰ ਬਹੁਤ ਪਰੇਸ਼ਾਨੀ ਹੋਈ ਔਰ ਉਹਨਾਂ ਨੂੰ ਜਵਾਲੀ ਵੀ ਮੰਡੀਆਂ ਦੀ ਰਾਤ ਨੂੰ ਕੱਟਣੀ ਪਈ। ਠੀਕ ਹੈ ਨਾ ਜੀ? ਤੋਂ ਡਿਵੈਲਪਮੈਂਟ ਦੀ ਜਿੱਥੇ ਤੱਕ ਗੱਲ ਹੈ, ਚੱਬੇਵਾਲ ਹਲਕਾ ਤੁਸੀਂ ਘੁੰਮ ਕੇ ਦੇਖੋ, ਇੱਥੇ ਇਹਨਾਂ ਨੇ ਦੇਖੋ, ਸਵਾਲ ਹੁਣ ਆਮ ਆਦਮੀ ਪਾਰਟੀ ਸਰਕਾਰ ਨੂੰ ਹੀ ਪੁੱਛ ਹੋਣੇ। ਇਹ ਕਹਿੰਦੇ ਸੀ ਵਪਾਰ ਵਧਾਵਾਂਗੇ, ਕਾਰੋਬਾਰ ਵਧਾਵਾਂਗੇ। ਕਿਹੜੀ ਇੰਡਸਟਰੀ ਚੱਬੇਵਾਲ ਹਲਕੇ ਦੇ ਵਿੱਚ ਇਹਨਾਂ ਨੇ ਲਗਾਈ? ਕਿਹੜੀਆਂ ਇਹਨਾਂ ਨੇ ਇੱਥੇ ਸੜਕਾਂ ਬਣਾਈਆਂ? ਕਿਹੜਾ ਇਹਨਾਂ ਨੇ ਬੇਸਿਕ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨ ਲਈ ਇੱਥੇ ਪ੍ਰੋਜੈਕਟ ਲੈ ਕੇ ਆਏ? ਨਹੀਂ ਤਾਂ ਜਿਮਨੀ ਚੋਣਾਂ ਦੇ ਵਿੱਚ ਤਾਂ ਸਰਕਾਰ ਪੈਸਾ ਬਹਾ ਦਿੰਦੀ ਹੈ ਵੀ ਇਹ ਇਲੈਕਸ਼ਨ ਜਿੱਤਣਾ, ਬਟ ਇਹ ਕਰਨ ਕੀ ਵਿਚਾਰੇ, 3,20,000 ਕਰੋੜ ਦਾ ਕਰਜ਼ਾ ਚੜ੍ਹ ਗਿਆ ਇਹਨਾਂ ਨੇ। ਇਹਨਾਂ ਦੀ ਫਿਸਕਲ ਜਿਹੜੀ ਮਿਸਮੈਨੇਜਮੈਂਟ ਹੈ।
ਜਿੱਦਾਂ ਤੁਸੀਂ ਐਡਵੋਕੇਟ ਸਾਹਿਬ ਪਰਿਵਾਰਵਾਦ ਦੀ ਗੱਲ ਕੀਤੀ ਹੈ, ਸੁਖਜਿੰਦਰ ਰੰਧਾਵਾ ਨੇ ਵੀ ਆਪਣੀ ਪਤਨੀ ਨੂੰ ਲਿਆ ਕੇ ਆਂਦਾ, ਉਧਰੋਂ ਰਾਜਾ ਵੜਿੰਗ ਨੇ ਵੀ ਆਪਣੀ ਘਰਵਾਲੀ ਨੂੰ
ਦੇਖੋ, ਅਸੀਂ ਤਾਂ ਸਵਾਲ ਇਹ ਕਰਦੇ ਹਾਂ ਵੀ ਜਿਹੜੇ ਲੋਕ ਸਵਾਲ ਕਰਦੇ ਸੀ, ਜਿਨ੍ਹਾਂ ਲੋਕਾਂ ਨੇ ਸਵਾਲ ਕੀਤੇ, ਆਮ ਆਦਮੀ ਪਾਰਟੀ ਨੇ ਸਵਾਲ ਕੀਤੇ ਨਾ ਪਰਿਵਾਰਵਾਦ ਦਾ ਨਾਮ ਲੈ ਕੇ। ਪਰਿਵਾਰਵਾਦ ਪੰਜਾਬ ਦੇ ਇੰਡੀਆ ਦੇ ਵਿੱਚ ਜਿਹੜਾ ਹੈਗਾ, ਲੋਕ ਆਪਣੀ ਫੈਮਿਲੀ ਦੇ ਕਿਸੇ ਨਾ ਕਿਸੇ ਨੂੰ ਮੈਂਬਰ ਨੂੰ, ਇਹ 70 75 ਸਾਲ ਤੋਂ ਇਹ ਚੀਜ਼ ਚੱਲਦੀ ਹੈ ਹਨਾ, ਔਰ ਇਹ ਪਰਮਿਸਿਵ ਵੀ ਹੈ, ਇਲੀਗਲ ਨਹੀਂ ਹੈ। ਇੱਕ ਮੋਰਲ ਕੁਐਸਚਨ ਖੜਾ ਕੀਤਾ ਜਾਂਦਾ। ਲੇਕਿਨ ਅਸੀਂ ਇਹ ਕੁਐਸਚਨ ਦੇ ਉੱਪਰ ਆਏ ਆਉਂਦੇ ਵੀ ਆਮ ਆਦਮੀ ਪਾਰਟੀ ਇਹਦੀ ਸਟਰੋਂਗ ਓਪੋਨੈਂਟ ਸੀਗੀ ਵੀ ਪਰਿਵਾਰਵਾਦ ਨਹੀਂ ਹੋਣਾ ਚਾਹੀਦਾ। ਮੈਂ ਤਾਂ ਉਹਨਾਂ ਨੂੰ ਸਵਾਲ ਖੜਾ ਕਰਦਾ ਵੀ ਤੁਸੀਂ ਤਾਂ ਸਭ ਤੋਂ ਜ਼ਿਆਦਾ ਸਟਰੋਂਗ ਓਪੋਨੈਂਟ ਸੀ।
ਐਡਵੋਕੇਟ ਸਾਹਿਬ।
ਇਹ ਦੱਸ ਦਿਓ ਵੀ ਜਿੱਤਣ ਤੋਂ ਬਾਅਦ ਕਿਹੜੇ ਕੰਮ ਇਹੋ ਜਿਹੇ ਹੈਗੇ ਨੇ ਜਿਹੜੇ ਫੌਰੀ ਤੌਰ ਤੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਫੌਰੀ ਤੌਰ ਤੇ ਸਭ ਤੋਂ ਜ਼ਿਆਦਾ ਜਿਹੜੇ ਧਿਆਨ ਦੇਣ ਦੀ ਲੋੜ ਹੈਗੀ ਹੈ ਨਾ, ਇਸ ਹਲਕੇ ਦੇ ਵਿੱਚ ਮਾਈਨਿੰਗ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ ਔਰ ਜਿਹੜਾ ਲਾਅ ਐਂਡ ਆਰਡਰ the problem ਬਹੁਤ ਵੱਡੇ ਪੱਧਰ ਤੇ ਆ ਔਰ ਨੰਬਰ 3 ਨਸ਼ਿਆਂ ਦੀ ਪ੍ਰੋਬਲਮ ਤੇ, ਇਹ ਤਿੰਨ ਸਮੱਸਿਆਵਾਂ ਬਹੁਤ ਵੱਡੇ ਪੱਧਰ ਤੇ ਹੈ।
ਇਹ ਤਾਂ ਨੌਜਵਾਨਾਂ ਨਾਲ ਗੱਲ ਕੀਤੀ, ਨਸ਼ੇ ਦਾ ਗੱਲ ਉਹ ਵੀ ਕਹਿ ਰਹੇ ਹੈਗੇ ਨੇ।
ਨਸ਼ੇ ਦਾ ਹੈਗਾ, ਉਹਦੇ ਤੇ ਦੇਖੋ ਨਸ਼ਾ ਠੀਕ ਹੈ, ਨਸ਼ਾ ਇੱਕ ਪੂਰੇ ਦੇਸ਼ ਦੇ ਇਸ ਵੇਲੇ ਸਮੱਸਿਆ ਹੈਗੀ ਆ, ਲੇਕਿਨ ਜਿਹੜੇ ਇਮਾਨਦਾਰ ਪੁਲਿਸ ਅਫਸਰ ਹੈਗੇ ਆ, ਜਿਹੜੇ ਕੰਮ ਕਰਨਾ ਚਾਹੁੰਦੇ ਆ, ਜੇਕਰ ਉਹਨਾਂ ਨੂੰ ਸਹਾਇਤਾ ਕੀਤੀ ਜਾਵੇ, ਗਲਤ ਬੰਦੇ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ, ਭ੍ਰਸ਼ਟਾਚਾਰ ਨੂੰ ਨਾ ਪ੍ਰਮੋਟ ਕੀਤਾ ਜਾਵੇ, ਤਾਂ ਪੁਲਿਸ ਮਹਿਕਮਾ ਜਿਹੜਾ ਪੂਰਾ ਕਾਮਯਾਬ ਹੈਗਾ, ਉਹ ਆਪਣਾ ਕੰਮ ਕਰ ਸਕਦਾ। ਔਰ ਅੱਗੇ ਇਤਿਹਾਸ ਦੇ ਵਿੱਚ ਵੀ ਪੰਜਾਬ ਪੁਲਿਸ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ, ਮੈਨੂੰ ਉਹਨਾਂ ਤੇ ਪੂਰਾ ਯਕੀਨ ਹੈ। ਔਰ ਮੈਂ ਚਾਹੁੰਦਾ ਕਿ ਜਿਹੜੇ ਪੁਲਿਸ ਵਿਭਾਗ ਦੇ ਵਿੱਚ ਇਮਾਨਦਾਰ ਅਫਸਰ ਆ, ਜੇਕਰ ਉਹਨਾਂ ਨੂੰ ਪੂਰੀ ਹੱਲਾਸ਼ੇਰੀ ਦਿੱਤੀ ਜਾਵੇ ਔਰ ਪੂਰੀ ਉਹਨਾਂ ਦੇ ਨਾਲ ਖੜੇ ਹੋਏ ਜਾਵੇ, ਤਾਂ ਭ੍ਰਸ਼ਟਾਚਾਰ ਜਿਹੜਾ ਮੇਨ ਨਸ਼ੇ ਦਾ ਮੁੱਦਾ ਆ ਔਰ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਉਹਨੂੰ ਸੋਲਵ ਕੀਤਾ ਜਾ ਸਕਦਾ।
ਇਸ ਲਈ ਮੁਕਾਬਲਾ ਕਿਸ ਨਾਲ ਦੇਖਦਾ Ranjit Kumar Chabba?
ਮੁਕਾਬਲਾ ਜੀ ਪਰਮਪਿਤਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਜੋ ਮੈਂ ਜਨਤਾ ਦੇ ਵਿੱਚ ਪਿਛਲੇ 15-20 ਦਿਨ ਚ ਘੁੰਮਿਆ, ਜਨਤਾ ਇਸ ਵੇਲੇ ਕਾਂਗਰਸ ਨੂੰ ਜਿਤਾਉਣ ਲਈ ਪੱਬਾਂ ਭਾਰ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਨਤਾ ਦਾ ਆਸ਼ੀਰਵਾਦ ਇਸ ਵੇਲੇ ਕਾਂਗਰਸ ਪਾਰਟੀ ਨੂੰ ਮਿਲੇਗਾ।
Second runner up?
Runner up, ਮੈਂ ਰਨਰ ਅਪ ਦਾ ਕੀ ਧਿਆਨ ਕਰਨਾ ਜੀ, ਕੋਈ ਵੀ ਹੋਵੇ। ਠੀਕ ਹੈ ਜੀ।
ਠੀਕ ਹੈ, ਧੰਨਵਾਦ। ਸੋ ਇਹ ਸਨ ਐਡਵੋਕੇਟ Ranjit Kumar ਜਿਨ੍ਹਾਂ ਨੇ ਗੱਲ ਕੀਤੀ ਹੈ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ 15-20 ਦਿਨਾਂ ਤੋਂ ਜਿਹੜੇ ਲੋਕ ਹੈਗੇ ਨੇ ਚੱਬੇਵਾਲ ਦੇ, ਉਹਨਾਂ ਦਾ ਰੁਝਾਨ ਕਾਂਗਰਸ ਪ੍ਰਤੀ ਵਧਿਆ ਹੈਗਾ ਔਰ ਵੱਡੇ ਮਾਰਜਨ ਨਾਲ ਜਿੱਤ ਕਰਨ ਦਾ ਦਾਅਵਾ ਵੀ ਕਰ ਰਹੇ ਨੇ ਐਡਵੋਕੇਟ Ranjit Kumar. ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Chabbewal.